ਅਬੇ ਕਿੱਦਾਂ ਗਿਆ ਨਾ?
ਕਿਆ ਬਾਤ ਹੈ। ਪਾਗਲ ਬਣਾਉਂਦੇ ਲੋਕਾਂ ਨੂੰ।
ਪੌੜੀਆਂ ਤੇ ਨੱਠਦਾ ਸੀ। ਪੌੜੀਆਂ ਤੇ ਨੱਠਦਾ ਸੀਗਾ। ਨਹੀਂ, ਉਹ ਭੱਜਿਆ ਕਿਉਂ ਹੁਣ?
ਜੇ ਤੁਸੀਂ ਵੀ ਰਾਹ ਜਾਂਦੇ ਅਪੰਗ ਲੋਕਾਂ ਤੇ ਵਿਸ਼ਵਾਸ ਕਰਦੇ ਹੋ ਤਾਂ ਹੋ ਜਾਓ ਸਾਵਧਾਨ। ਇੱਕ ਵਾਰ ਇਹ ਤਸਵੀਰਾਂ ਜ਼ਰੂਰ ਦੇਖਿਓ ਕਿ ਕਿਵੇਂ ਅਪਾਹਿਜ ਹੋਣ ਦਾ ਡਰਾਮਾ ਕਰਕੇ ਲੋਕਾਂ ਤੋਂ ਭੀਖ ਮੰਗਦਾ ਸੀ ਇਹ ਵਿਅਕਤੀ, ਕਿਸ ਤਰ੍ਹਾਂ ਲੋਕਾਂ ਤੋਂ ਪੈਸੇ ਲੁੱਟਦਾ ਸੀ। ਤਸਵੀਰਾਂ ਚੁਨਮੁਨ ਮੋਲ ਦੇ ਬਾਹਰ ਦੀਆਂ ਹਨ, ਜਿੱਥੇ ਕਿ ਇੱਕ ਭਿਖਾਰੀ ਵਿਸਾਖੀਆਂ ਦਾ ਸਹਾਰਾ ਲੈ ਕੇ ਕਰਦਾ ਸੀ ਡਰਾਮਾ ਤੇ ਲੋਕਾਂ ਤੋਂ ਆਪਣੇ ਅਪਾਹਿਜ ਹੋਣ ਕਾਰਨ ਮੰਗਦਾ ਸੀ ਭੀਖ। ਪਰ ਜਦੋਂ ਆਦਮੀ ਦੀਆਂ ਵਿਸਾਖੀਆਂ ਲੈ ਲਈਆਂ ਗਈਆਂ ਤਾਂ ਉਹ ਉੱਥੋਂ ਹੱਥ ਛੁਡਾ ਕੇ ਦੌੜ ਗਿਆ, ਜਿਵੇਂ ਕਿ ਕਦੀ ਉਸ ਦੀਆਂ ਲੱਤਾਂ ਖਰਾਬ ਹੋਈਆਂ ਹੀ ਨਾ ਹੋਣ। ਇਹ ਮਾਮਲਾ ਜਲੰਧਰ ਦੇ ਚੁਨਮੁਨ ਮੋਲ ਦੇ ਬਾਹਰ ਦਾ ਹੈ, ਜਿੱਥੇ ਕਿ ਭਿਖਾਰੀ ਦੇ ਝੂਠ ਦਾ ਪਰਦਾਫਾਸ਼ ਕੀਤਾ ਗਿਆ ਹੈ। ਲੋਕਾਂ ਤੋਂ ਪੈਸੇ ਐਂਠਣ ਲਈ ਕਰਦਾ ਸੀ ਅਪੰਗ ਹੋਣ ਦਾ ਨਾਟਕ ਤੇ ਜਦੋਂ ਲੋਕਾਂ ਵੱਲੋਂ ਇਸ ਬਾਰੇ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਉਹ ਕੋਈ ਅਪੰਗ ਨਹੀਂ, ਹੱਟਾ ਕੱਟਾ ਇੱਕ ਵਿਅਕਤੀ ਹੈ। ਤੇ ਜਦੋਂ ਉਹਨਾਂ ਲੋਕਾਂ ਵੱਲੋਂ ਵਿਅਕਤੀ ਨੂੰ ਘੇਰਿਆ ਗਿਆ ਤਾਂ ਉਹ ਉੱਥੋਂ ਹੱਥ ਛੁਡਾ ਕੇ ਦੌੜ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਅਪੰਗ ਦੌੜ ਰਿਹਾ ਹੈ। ਜਿਹੜੇ ਲੋਕ ਇਹਨਾਂ ਤੇ ਤਰਸ ਖਾ ਕੇ ਪੈਸੇ ਦੇ ਦਿੰਦੇ ਨੇ, ਉਹ ਲੋਕ ਹੋ ਜਾਓ ਇਹਨਾਂ ਭਿਖਾਰੀਆਂ ਤੋਂ ਸਾਵਧਾਨ।
ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ, ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ, ਜਾ ਰਹੇ। ਅਰੇ ਬਾਬੂ ਜੀ, ਗਰੀਬ ਬੰਦੇ, ਅਰੇ ਬਾਬੂ ਜੀ, ਜਾ ਰਹੇ। ਅਰੇ ਮੇਰਾ ਬਾਬੂ ਜੀ ਮਰ ਜਾਏਂਗੇ, ਅਰੇ ਮੇਰਾ ਬਾਬੂ ਜੀ ਮਰ ਜਾਏਂਗੇ। ਅਰੇ ਬਾਬੂ ਜੀ, ਗਰੀਬ ਬੰਦੇ, ਬਾਬੂ ਜੀ,
ਉਹ ਸੇਵਾ ਕਰਦੇ ਮਾਮਾ।
ਬਾਬੂ ਜੀ, ਹਮ
ਕਿੰਨੀ ਸੇਵਾ ਕਰਦੇ ਹੋ।
ਭਾਜੀ, ਇਹ ਤੇ
ਅਰੇ ਬਾਬੂ ਜੀ,
ਇਹਨੂੰ ਛੱਡ।
अभी ड्रामा दिखाता हूँ आपको।
ਤੈਨੂੰ ਕੁਛ ਨਹੀਂ ਭਾਜੀ।
अभी ड्रामा दिखाते हैं आपको। अभी लोगों का ड्रामा दिखाते हैं।
ਇੱਕ ਮਿੰਟ।
बैठ जा। ਚੱਲ, ਸਿੱਧਾ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਚੱਲ। ਆ ਫੜੀ, ਫੜੀ ਓਏ।
ਨਹੀਂ, ਐ ਨਹੀਂ ਉਹ ਬੰਦਾ ਕਹਿੰਦਾ ਕਦੀ ਕਿਸੇ ਨੂੰ।
ਬੰਦੇ ਬਾਬੂ ਜੀ।
ਮਾਰਨਾ ਥੋੜੀ ਉਹਨੇ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਅੱਬਾ ਕਿੱਦਾਂ ਗਿਆ ਨਾ?
ਸੱਚ ਬੋਲਦੇ।
ਅੱਬਾ ਕਿੱਦਾਂ ਗਿਆ ਹੁਣ ਦੱਸ?
ਓਏ, ਤੂੰ ਤੁਰਨਾ ਕਿ ਨਹੀਂ? ਤੁਰਨਾ ਕਿ ਨਹੀਂ?
ਇੱਕ ਮਿੰਟ ਰੁਕ ਜਾਓ।
ਚੱਲ, ਚੱਲ ਇੱਧਰ ਤੁਰ।
ਉਹ ਭੈਣ ਦੀ ਆ ਗਿਆ।
ਕਿਆ ਬਾਤ ਹੈ।
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ। ਉਹ ਭਾਜੀ, ਕਿੱਡਾ ਹੱਟਾ ਕੱਟਾ ਦੇਖੋ। ਇਸ ਭੈਣ ਚੋਦ ਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ। ਤੇਰੀ ਮੈਂ ਕਿਹਾ ਭੈਣ ਦੀ।
ਓਏ ਪਾਗਲਾ ਬੰਦਾ।
ਆ ਬੰਦਾ ਇਹ ਕੋ ਸੌਰੀ ਮਾਫੀ ਦੇ। ਆ ਬੰਦਾ
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੋੜੀਆਂ ਦੇ।
ਬਾਜਾ ਬਾਜਾ।
ਓਏ ਭੱਜਣਾ ਨਹੀਂ, ਹਲੋ ਹਲੋ ਹਲੋ। ਓ ਭਾਈ, video ਕੰਪਲੀਟ। ਇੱਕ ਮਿੰਟ, ਭੱਜਣਾ ਨਹੀਂ ਇੱਧਰ।
ਬਾਬੂ ਜੀ।
ਬਾਜਾ ਬਾਜਾ।
ਤੁਹਾਡਾ ਭੈਣ ਚੋ ਡਰਾਮਾ।
video ਬਣਾ।
ਬਾਬੂ ਜੀ, ਹਾਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ, ਕੋਈ ਬਾਤ ਨਹੀਂ।
ਉਹਦੇ ਫੋੜੀਆਂ ਤੇ ਨੱਠਦਾ ਸੀ ਸਾਲਾ, ਫੋੜੀਆਂ ਤੇ ਤੁਰਦਾ ਸੀਗਾ ਥੱਲੇ। ਨਹੀਂ, ਉਹ ਭੱਜਿਆ ਕਿਉਂ ਹੁਣ?